ਬੈਠੇ ਨੇ। ਮੈਂ Dharni ਸਾਹਿਬ ਦਾ ਰੁਖ ਕਰ ਲੈਣਾ। Dharni ਸਾਹਿਬ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀ ਬਿਲਕੁਲ ਸ਼ੁਰੂਆਤ ਦੇ ਵਿੱਚ ਹੀ।
ਚਲੋ ਮੇਰੀ ਅੱਜ ਨੌਲੇਜ ਦੇ ਵਿੱਚ ਵਾਧਾ ਹੋ ਗਿਆ।
ਹੂੰ
ਮੈਨੂੰ ਪਾਠ ਜਿਹੜਾ ਹੈਗਾ ਅੱਜ ਪਾਸੀ ਸਾਹਿਬ ਨੇ ਪੜ੍ਹਾਤਾ ਕਿ ਲਾ ਐਂਡ ਆਰਡਰ ਕੀ ਹੋਇਆ ਕਰਦਾ ਹੈਗਾ, ਕ੍ਰਾਈਮ ਕੀ ਹੋਇਆ ਕਰਦਾ ਹੈਗਾ। ਇਹ ਚੀਜ਼ਾਂ ਸਾਰੀਆਂ ਸਿੱਖ ਕੇ ਮੈਨੂੰ ਬੜੀ ਖੁਸ਼ੀ ਹੋਈ ਆ ਅੱਜ ਗੱਲ ਦੇਖ ਕੇ। ਮੈਨੂੰ ਇੱਕ ਗੱਲ ਦੱਸੋ ਕਿ ਪੰਜਾਬ ਦੇ ਹਾਲਾਤ ਕੀ ਹੈਗੇ ਆ, ਬਦ ਤੋਂ ਬਦਤਰ ਹੈ।
ਹੂੰ
ਡੀਜੀਪੀ ਸਾਹਿਬ ਕੀ ਕਹਿ ਰਹੇ ਆ, ਹੁਣ ਸੁਣੋ। ਡੀਜੀਪੀ ਸਾਹਿਬ ਕਹਿ ਰਹੇ ਆ ਕਿ ਪੰਜ ਹਜ਼ਾਰ ਰੁਪਏ ਲਈ, ਬੂਟਾਂ ਲਈ, ਇੱਕ ਟੀ-ਸ਼ਰਟ ਲਈ ਜਿਹੜੇ ਹੈਗੇ ਛੋਟੇ ਛੋਟੇ ਬੱਚੇ ਕ੍ਰਾਈਮ ਕਰ ਰਹੇ ਆ।
ਜੀ,
It's a statement of D G P.
ਹੂੰ
ਬੂਟ ਸੂਟ ਦੀ ਗੱਲ ਕਰ ਰਹੇ ਆ। ਦੂਜਾ, ਗਵਰਨਰ ਆਫ ਦਾ ਪੰਜਾਬ ਇਹ ਕਹਿ ਰਿਹਾ ਕਿ ਗਲੀਆਂ ਦੇ ਵਿੱਚ, ਸੜਕਾਂ ਦੇ ਵਿੱਚ, ਘਰ ਘਰ ਦੇ ਵਿੱਚ ਨਸ਼ਾ ਵਿਕ ਰਿਹਾ ਹੈਗਾ ਦੂਜਾ ਫੇਰ ਖੜ ਕੇ ਸਟੇਟਮੈਂਟ ਕੀ ਦੇ ਰਹੇ ਹੈਗੇ ਆ, ਕੰਪੈਰੀਜ਼ਨ ਕਰ ਰਹੇ ਹੈਗੇ ਆ ਕਿ ਜੀ ਕੰਪੈਰੀਜ਼ਨ ਦੇ ਵਿੱਚ ਫਲਾਣ।
ਜੀ।
ਅਸੀਂ ਕੁਝ ਨਹੀਂ ਲੈਣਾ ਕਿਸੇ ਦੇ ਕੰਪੈਰੀਜ਼ਨ ਤੋਂ। ਅਸੀਂ ਪੰਜਾਬ ਦੇ ਲੋਕ ਹੈਗੇ ਆ, ਪੰਜਾਬ ਦੇ ਵਿੱਚ ਬੈਠੇ ਆ, ਪੰਜਾਬ ਦੇ ਵਿੱਚ ਜਿਹੜਾ ਹੈਗਾ ਸ਼ਾਂਤੀ ਚਾਹੁੰਦੇ ਹੈਗੇ ਆ। ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਅਮਨ ਅਮਾਨ ਦੇ ਨਾਲ ਜਿਹੜਾ ਹੈਗਾ ਪੰਜਾਬ ਦੇ ਵਿੱਚ ਆਪਣਾ ਜਿਹੜਾ ਵਾਸ ਕਰਨ। ਹੁਣ ਰਹਿ ਗਈ ਕ੍ਰਾਈਮ ਦੀ ਗੱਲ। ਕ੍ਰਾਈਮ ਕਿਹਨੂੰ ਕਹਿੰਦੇ ਹੈਗੇ ਆ? ਦੋ ਤਿੰਨ ਗੱਲਾਂ ਤੇ ਆਪਾਂ ਆ ਜਾਂਦੇ ਹੈਗੇ ਆ। ਨੰਬਰ ਇੱਕ, ਨਾਰਕੋਟਿਕ ਪੰਜਾਬ ਦੇ ਵਿੱਚ ਟੌਪ ਤੇ ਆ, ਮੰਨਦੇ ਆ ਤੁਸੀਂ ਇਹ ਗੱਲ ਨੂੰ?
ਜੀ,
ਨੰਬਰ ਦੋ, ਗੈਂਗਸਟਰਵਾਦ। ਅੱਜ ਯੂਪੀ ਦੀ ਖਬਰ ਨਹੀਂ ਆਉਂਦੀ, ਪੰਜਾਬ ਦੀ ਖਬਰ ਆਉਂਦੀ ਆ, ਨੰਬਰ ਟੌਪ ਤੇ ਹੈਗਾ। ਔਰ ਤੀਜੀ ਜਿਹੜੀ ਗੱਲ ਹੈਗੀ ਆ,
ਹੂੰ
ਕੱਲੇ ਕੱਲੇ ਤੋਂ ਰੈਂਸਮ ਵਸੂਲਣ ਵਾਲੀ ਗੱਲ ਜਿਹੜੀ ਹੈਗੀ ਆ ਉਹ। ਅੱਛਾ, ਗਲੀਆਂ ਦੇ ਵਿੱਚ ਕੁੜੀਆਂ ਤੋਂ ਮੋਬਾਈਲ ਖੋਏ ਜਾ ਰਹੇ ਆ, ਕੁੜੀਆਂ ਦੇ ਨਾਲ ਜਿਹੜੀ ਹੈਗਾ ਬਦਤਮੀਜ਼ੀ ਕੀਤੀ ਜਾ ਰਹੀ ਹੈਗੀ।
ਹੂੰ ਹੂੰ
ਪ੍ਰਵਾਸੀਆਂ ਵੱਲੋਂ ਜਿਹੜਾ ਹੈਗਾ ਇੱਕ ਪੰਜਾਬੀ ਮੁੰਡੇ ਨੂੰ ਜਿਹੜਾ ਹੈਗਾ ਕਿਰਚਾਂ ਮਾਰ-ਮਾਰ ਕੇ ਮਾਰ ਦਿੱਤਾ ਜਾਂਦਾ ਹੈਗਾ, ਔਰ ਉਸ ਨੂੰ ਫੋਰਟਿਸ ਹਸਪਤਾਲ ਵਾਲੇ ਇਸ ਕਰਕੇ ਨਹੀਂ ਸਾਂਭਦੇ ਕਿਉਂਕਿ ਉੱਥੇ ਲਾ ਐਂਡ ਆਰਡਰ the position ਬਣੀ ਵੀ ਹੈਗੀ ਆ। ਹੁਣ ਆਜੋ ਅਗਲੀ ਗੱਲ, ਮੈਂ ਤਰਨ ਤਾਰਨ ਤੇ ਆਉਂਦਾ ਹੈਗਾ।
ਜੀ।
ਤਰਨ ਤਾਰਨ ਦੇ ਵਿੱਚ ਜਦੋਂ ਜਿਹੜਾ ਇਹ ਮਰਡਰ ਹੋਇਆ ਅੱਜ ਵਾਲਾ ਮਰਡਰ, ਪੱਟੀ ਵਾਲਾ, ਪੱਟੀ ਵਾਲੇ ਮਰਡਰ ਦੇ ਵਿੱਚ ਪਾਸੀ ਸਾਹਿਬ ਦੱਸੋ, ਸੌ ਔਰ ਡੇਢ ਸੌ ਗਜ ਦੇ ਵਿੱਚ ਸੀਆਈਏ ਸਟਾਫ ਹੈਗਾ, ਡੇਢ ਸੌ ਗਜ ਦੇ ਵਿੱਚ ਹੀ ਐਸਐਸਪੀ ਦਾ ਆਫਿਸ ਹੈਗਾ, ਡੀਐਸਪੀ ਦਾ ਦਫ਼ਤਰ ਹੈਗਾ।
ਹੂੰ ਹੂੰ ਹੂੰ
ਮੈਨੂੰ ਇਹ ਜ਼ਰੂਰ ਸਮਝਾਉਣ ਕਿ ਜੇ ਉੱਥੇ ਵੀ ਬੰਦਾ ਸੇਫ ਨਹੀਂ ਹੈਗਾ।
ਜੀ।
ਅੱਗੇ ਆ ਜਾਂਦੇ ਆਪਾਂ।
ਹੂੰ
ਤਰਨ ਤਾਰਨ ਜਿਹੜਾ ਐਸਐਸਪੀ ਆਫਿਸ ਦੇ ਉੱਤੇ ਆਰਪੀਜੀ ਅਟੈਕ ਹੁੰਦਾ ਹੈਗਾ, ਉਹ ਤੇ ਬਾਅਦ ਹੈੱਡਕੁਆਟਰ ਜਿਹੜਾ ਹੈਗਾ ਮੋਹਾਲੀ ਇੰਟੈਲੀਜੈਂਸ ਦਾ, ਉਹਦੇ ਉੱਤੇ ਆਰਪੀਜੀ ਅਟੈਕ ਹੁੰਦਾ ਹੈਗਾ।
ਹੂੰ ਠੀਕ ਹੈ।
ਫਿਰ ਮੈਨੂੰ ਇੱਕ ਗੱਲ ਇਹ ਦੱਸਣ ਕਿ ਹੁਣ ਮੈਂ ਨਾ ਅਗਲੀ ਗੱਲ ਕਰਦਾ ਤੁਹਾਡੇ ਨਾਲ।
ਹੂੰ
ਦੇਖੋ, ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਕਿਉਂ ਹੋਏ ਵੇ ਹੈਗੇ ਆ?
ਜੀ।
ਬਦਤਰ ਇਸ ਕਰਕੇ ਹੋਏ ਵੇ ਆ ਕਿ ਆਨਰੇਬਲ ਸੁਪਰੀਮ ਕੋਰਟ ਕਹਿੰਦੀ ਹੈਗੀ ਆ ਕਿ ਪਰਮਾਨੈਂਟ ਡੀਜੀਪੀ ਲਾਓ, ਪਰਮਾਨੈਂਟ ਡੀਜੀਪੀ ਲਾ ਨਹੀਂ ਰਹੇ।
ਹੂੰ ਹੂੰ
ਗਾਦ ਕਿਹਦੇ ਤੇ ਗਿਰ ਰਹੀ ਆ? ਡੀਐਸਪੀ ਤੇ, ਐਸਐਚਓ ਸਰਹਾਲੀ ਤੇ।
ਹੂੰ
ਮੈਂ ਕਹਿਣਾ ਵੀ ਉੱਪਰਲੇ ਅਫਸਰ ਜਿਹੜੇ ਹੈਗੇ ਆ ਕਿਉਂ ਛੱਡੇ ਜਾ ਰਹੇ ਹੈਗੇ ਆ? ਖਰੜ ਦੇ ਵਿੱਚ ਸੀਆਈਏ ਸਟਾਫ ਦੇ ਵਿੱਚ ਇਹਨਾਂ ਦਾ ਜਿਹੜੀ ਹੈਗੀ ਆ ਲਾਰੈਂਸ ਬਿਸ਼ਨੋਈ ਦੀ ਜਿਹੜੀ ਹੈਗੀ ਆ ਰਿਕਾਰਡਿੰਗ ਹੁੰਦੀ ਹੈਗੀ ਆ, ਐਫ ਆਈ ਆਰ ਕਿਹਦੇ ਤੇ ਦਰਜ ਹੁੰਦੀ ਹੈਗੀ ਆ? ਇੱਕ ਡੀਐਸਪੀ ਤੇ।
ਹੂੰ
ਐਸਐਸਪੀ ਕਿੱਥੇ ਆ? ਡੀਜੀਪੀ ਕਿੱਥੇ ਆ? ਔਰ ਉਸ ਗੱਲ ਨੂੰ ਜਿਸ ਤਰ੍ਹਾਂ ਅੱਜ ਇਹ ਮੁੱਕਰ ਰਹੇ ਹੈਗੇ ਆ, ਇਸੇ ਤਰ੍ਹਾਂ ਅੱਜ ਜਿਹੜੇ ਹੈਗੇ ਆ ਇਹ ਲੋਕ ਉਹਦੇ ਵਿੱਚ ਹਾਈ ਕੋਰਟ ਦੇ ਵਿੱਚ ਮੁੱਕਰਦੇ ਆ ਕਿ ਜੀ ਕੋਈ ਉਹਦੀ ਜਿਹੜੀ ਰਿਕਾਰਡਿੰਗ ਹੋਈ ਉਹ ਨਹੀਂ।
ਹੂੰ ਠੀਕ ਹੈ।
ਬਾਅਦ ਦੇ ਵਿੱਚ ਜਦੋਂ ਉਹਦਾ ਸਾਰੇ ਸਬੂਤ ਆ ਜਾਂਦੇ ਹੈਗੇ ਆ, ਫਿਰ ਕਹਿੰਦੇ ਆ ਜੀ ਅਸੀਂ।
ਹੂੰ ਹੂੰ ਹੂੰ
ਮੈਨੂੰ ਇਹ ਦੱਸੋ ਕਿ ਉਹਦੇ ਤੇ ਕੀ ਹੋਇਆ ਹੁਣ ਤੱਕ, ਕਾਰਨ ਕੀ ਹੈਗਾ?
ਠੀਕ ਹੈ, ਮੈਂ ਥੋੜਾ ਜਿਹਾ ਫੋਕਸ ਕਰਦਾ। ਬੇਸਿਕਲੀ ਗੱਲ ਪਤਾ ਕੀ ਹੈ ਕਿ ਬਹੁਤ ਸਾਰੀਆਂ ਘਟਨਾਵਾਂ ਦਾ ਆਪਾਂ ਜ਼ਿਕਰ ਕਰ ਦਾਂਗੇ, ਤਿੰਨ ਚਾਰ ਸਾਲ ਦੇ ਘੁੰਮ ਫਿਰ ਕੇ ਗੱਲ ਉੱਥੇ ਹੀ ਪਹੁੰਚ ਜਾਂਦੀ ਹੈ।
ਇੱਕ ਇੱਕ ਸੈਕਿੰਡ, ਇੱਕ ਸੈਕਿੰਡ, ਮੈਂ ਮੈਂ ਇੱਕ ਸੈਕਿੰਡ ਜੀ, ਇੱਕ ਇੱਕ ਸੈਕਿੰਡ ਬਸ, ਇੱਕ ਸੈਕਿੰਡ ਜੀ।
Dharni ਸਾਹਿਬ ਜੀ ਜੀ ਜੀ।
ਕਾਰਨ ਕੀ ਹੈਗਾ ਜੀ? ਕਾਰਨ ਇਹ ਹੈਗਾ ਕਿ ਨਿਆਂਪਾਲਿਕਾ ਤਾਂ ਕੰਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈਗੀ ਆ, ਡਾਇਰੈਕਸ਼ਨਾਂ ਦਿੰਦੀ ਹੈਗੀ ਆ, ਪਰ ਕਾਰਜਪਾਲਿਕਾ ਕੁਛ ਨਹੀਂ ਕਰ ਰਹੀ, ਕਿਉਂਕਿ ਕਾਰਜਪਾਲਿਕਾ ਅੱਜ ਵਿਧਾਨ ਪਾਲਿਕਾ ਦੇ ਅਧੀਨ ਹੈ ਔਰ ਉਹਨਾਂ ਦੇ ਜਿਹੜੇ ਹੈਗੇ ਆ ਉਹ ਉਹਨਾਂ ਤੌਲੀਏ ਚੱਕਣ ਪਰ ਲੱਗੀ ਵੀ ਹੈਗੀ ਆ।
ਹੂੰ ਜੀ ਹੂੰ ਹੂੰ
ਔਰ ਗੱਲ ਇਹ ਹੈਗੀ ਆ ਕਿ ਡੀਜੀਪੀ ਸਾਹਿਬ ਤੇ ਸਿੱਧੇ ਕੁਐਸਚਨ ਹੋ ਰਹੇ ਆ, ਸੁਪਰੀਮ ਕੋਰਟ ਕੁਐਸਚਨ ਕਰ ਰਹੀ ਆ।
ਬੇਸਿਕਲੀ ਤੁਸੀਂ ਤੁਸੀਂ ਬਿਊਰੋਕ੍ਰੇਸੀ ਨੂੰ ਕਟਹਿਰੇ 'ਚ ਖੜਾ ਕਰ ਰਹੇ ਹੋ ਨਾ, ਪੁਲਿਸ ਪ੍ਰਸ਼ਾਸਨ ਨੂੰ ਕਟਹਿਰੇ 'ਚ ਖੜਾ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਜੀ
ਬਿਲਕੁਲ ਪੁਲਿਸ ਪ੍ਰਸ਼ਾਸਨ ਕਿਉਂ ਜੀ? ਪੁਲਿਸ ਪ੍ਰਸ਼ਾਸਨ, ਸਾਡੀ ਪੁਲਿਸ ਬਹੁਤ ਅੱਛੀ ਹੈ, ਪਰ ਜੇ ਉਹਨੂੰ ਕੰਮ ਕਰਨ ਦੇਣਗੇ ਤਾਂ ਇਹ ਕੰਮ ਹੀ ਨਹੀਂ ਕਰਨ ਦਿੰਦੇ ਉਹਨਾਂ ਨੂੰ।
ਠੀਕ ਹੈ, ਤੁਸੀਂ ਕਹਿ ਰਹੇ ਹੋ ਕਿ ਪੋਲੀਟੀਕਲ will ਨਹੀਂ ਹੈ। ਠੀਕ ਹੈ, ਥੋੜਾ ਵੇਟ ਕਰੋ, ਆਪਾਂ ਪਾਸੀ ਸਾਹਿਬ ਤੋਂ ਜਵਾਬ ਲੈਣੇ ਆ। ਬੇਸਿਕਲੀ ਇਹ ਤਾਂ ਗੱਲ ਉੱਥੇ ਵੀ ਆ ਗਈ ਨਾ ਕਿ ਇੱਕ ਇੰਡੀਵਿਜੂਅਲ ਕ੍ਰਾਈਮ ਦੀ ਤਰ੍ਹਾਂ ਦੇਖਿਆ ਜਾਵੇ ਜਾਂ ਲਾਅ ਐਂਡ ਆਰਡਰ ਦੇ ਸਥਿਤੀ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ। ਨਰਵਾਲ ਸਾਹਿਬ, ਕਾਂਗਰਸ ਇਸ ਪੂਰੇ ਕੇਸ ਨੂੰ ਕਿਵੇਂ ਦੇਖਦੀ ਹੈ, ਇੱਕ ਪਾਰਟਿਕੂਲਰ ਕੇਸ ਨੂੰ ਨਹੀਂ ਬਲਕਿ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਤੇ ਤੁਹਾਨੂੰ ਬੀਜੇਪੀ ਇਸ ਦੇ ਵਿੱਚ ਕਿਵੇਂ ਨਜ਼ਰ ਆ ਰਹੀ ਹੈ? ਨਰਵਾਲ ਸਾਹਿਬ।
ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ, ਸਾਰੇ ਬੁਲਾਰਿਆਂ ਨੂੰ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੌਰਵ ਜੀ, ਜਿਹੜੀ ਤੁਸੀਂ ਅੱਜ ਇੱਥੇ ਡਿਬੇਟ ਰੱਖਿਆ, ਜਿਹੜਾ ਤੁਸੀਂ ਇੱਕ ਮੰਤਵ ਰੱਖਿਆ ਪੰਜਾਬ ਨੂੰ ਜਾਗਰੂਕ ਕਰਨ ਲਈ, ਉਹਦੇ ਉੱਤੇ ਜਿਹੜੀ ਗੱਲ ਹੈ, ਜਿਹੜੀਆਂ ਸਾਨੂੰ ਗੱਲਾਂ ਖਟਕਦੀਆਂ, ਅੱਜ ਆਮ ਆਦਮੀ ਪਾਰਟੀ ਦੇ ਬੁਲਾਰੇ ਇੱਥੇ ਆ ਕੇ ਕਹਿ ਰਹੇ ਨੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਹੀਂ ਹੈ, ਇਹ ਕ੍ਰਾਈਮ ਹੈ।
ਜੀ ਹੂੰ ਹੂੰ
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਜਦੋਂ ਲੁਧਿਆਣੇ ਦੇ ਤੁਸੀਂ ਚਲੋ ਬਾਕੀ ਚੀਜ਼ਾਂ ਗਿਣਾਤੀਆਂ, ਚਲੋ ਜਨਵਰੀ ਦੇ ਪਹਿਲੇ ਪਹਿਲੇ ਹਫ਼ਤੇ ਦੇ ਵਿੱਚ ਨੌ ਮਰਡਰ ਹੋ ਜਾਂਦੇ ਨੇ, ਪਹਿਲੀ ਜਨਵਰੀ ਦਾ ਨਿਊ ਇਅਰ ਗਿਫਟ ਸਾਡੇ ਪੰਜਾਬ ਨੂੰ ਇਹ ਮਿਲਦਾ ਕਿ ਸਾਡਾ ਜਿਹੜੇ ਇੱਥੇ ਨੇ ਕਿ ਸਰਪੰਚ ਪੰਚ ਜਿਹੜੇ ਨੇ, ਜਿਹੜੇ ਕਿ ਲੋਕਾਂ ਵੱਲੋਂ ਇਲੈਕਟਡ ਨੇ, ਉਹਨਾਂ ਨੂੰ ਅੱਜ ਇਹ ਇਹ ਮੁਸੀਬਤਾਂ ਦਾ ਸਾਹਮਣਾ ਕਰਨ ਪੈ ਰਿਹਾ।
ਹੂੰ ਜੀ
ਔਰ ਜਿੱਥੇ ਤੱਕ ਤੁਸੀਂ ਗੱਲ ਕਰਦੇ ਹੋ ਕਿ ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਦੇ ਸਮਾਗਮਾਂ ਦੇ ਉੱਤੇ ਜਾਣ ਨੂੰ ਇਹ ਜਿਹੜੇ ਪਿੰਡਾਂ ਦੇ ਅਹੁਦੇਦਾਰ ਨੇ ਇਹ ਕਤਰਾਉਣ ਲੱਗ ਪਏ ਨੇ, ਇਹ ਉਹ ਛੱਡਣ ਲੱਗ ਪਏ ਨੇ।
ਹੂੰ
ਇਹ ਜਿਹੜੇ ਪਾਸੀ ਸਾਹਿਬ ਗੱਲ ਕਰ ਰਹੇ ਨੇ ਨਾ, ਇਹ ਜਦੋਂ ਤੋਂ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਹਦੀ ਕਤਲ ਤੋਂ ਬਾਅਦ ਵਿੱਚ ਤੁਸੀਂ ਦੇਖੋ ਕਿ ਕਿੱਦਾਂ ਕਿੱਦਾਂ ਦੇ ਹਥਿਆਰ ਪੰਜਾਬ ਦੇ ਵਿੱਚ ਆਏ, ਔਰ ਉਦੋਂ ਤੋਂ ਇਹਨਾਂ ਦੀ ਇੱਕੋ ਹੀ ਸਟੇਟਮੈਂਟ ਹੈ, ਇਹ ਜੀ ਪਰਸਨਲ ਰਿਵੈਂਜ ਹੈ, ਇਹ ਜੀ ਕ੍ਰਾਈਮ ਹੈ।
ਜੀ, ਹੂੰ
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਇਹ ਕਹਿੰਦੇ ਨੇ ਅਸੀਂ ਆਪਰੇਸ਼ਨ ਪ੍ਰਹਾਰ ਚਲਾ ਰਹੇ ਹਾਂ, ਪ੍ਰਹਾਰ ਦੋ ਪੁਆਇੰਟ ਜ਼ੀਰੋ ਚਲਾ ਰਹੇ ਨੇ।
ਜੀ, ਹੂੰ
ਜਦੋਂ ਆਪਰੇਸ਼ਨ ਪਹਿਲਾ ਪ੍ਰਹਾਰ ਚੱਲਿਆ, ਉਦੋਂ ਮੋਹਾਲੀ ਐਸਐਸਪੀ ਦਫ਼ਤਰ ਦੇ ਬਾਹਰ ਕਿਸ ਤਰੀਕੇ ਦੇ ਨਾਲ ਠਾਹ ਠਾਹ ਠੂ ਠੂ ਹੋਈ ਤੇ ਬੰਦਾ ਉੱਥੇ ਮਰਿਆ, ਕਿੰਨੀਆਂ ਗੋਲੀਆਂ ਉੱਥੇ ਵੱਜੀਆਂ, ਕਿੰਨੇ ਰੌਂਦ ਫਾਇਰ ਹੋਏ।
ਹੂੰ ਹੂੰ
ਉਸ ਤੋਂ ਪਹਿਲਾਂ ਜੇ ਤੁਸੀਂ ਲੁਧਿਆਣੇ 'ਚ ਇੱਕ ਵਿਆਹ ਸਮਾਗਮ ਦੀ ਗੱਲ ਕਰੋ, ਜਿੱਥੇ ਦੋ ਜਿਹੜੇ ਨੇ ਕਿ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਸੀਗਾ, ਉਹ ਗੈਂਗ ਵਾਰ ਦਾ ਸ਼ਿਕਾਰ ਹੋਏ, ਔਰ ਉਸ ਵਿਆਹ ਦੇ ਵਿੱਚ ਇਹਨਾਂ ਦੇ M L A with security, with Punjab police security ਮੌਜੂਦ ਸੀ।
ਹੂੰ ਹੂੰ
ਔਰ ਅੱਜ ਇੱਥੇ ਆ ਕੇ ਲਾਅ ਐਂਡ ਆਰਡਰ ਦੀ ਗੱਲ ਕਰਦੇ। ਔਰ ਰੀਸੈਂਟਲੀ ਫੋਰਟਿਸ ਹਸਪੀਟਲ 'ਚ ਜਿਹੜੇ ਮੁੰਡੇ ਦੇ ਕਿਰਚਾਂ ਮਾਰ ਕੇ ਵਿਚਾਰੀ ਦੀ ਡੈਥ ਹੋ ਗਈ, ਪਰਿਵਾਰ ਕੀ ਕਹਿੰਦਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਲੜਖੜਾਉਂਦਾ ਆਉਂਦਾ ਸੀ, ਉਹਨੂੰ ਸਾਂਭਣ ਲਈ ਸਾਡੇ ਮੁੰਡੇ ਦਾ ਢਿੱਡ ਪਾੜ ਕੇ ਸਾਰੇ ਡਾਕਟਰ ਉਧਰ ਨੂੰ ਚਲ ਗਏ, ਸਾਡਾ ਮੁੰਡਾ ਬਚਾਇਆ ਨਹੀਂ।
ਹੂੰ
ਉਹਦੇ ਵਿੱਚ ਜਿਹੜਾ ਕਿ ਕ੍ਰਿਮੀਨਲ ਕੌਣ ਹੈ? ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਹੋਮ ਮਿਨਿਸਟਰ, ਕਿ ਜਿਹੜਾ ਇਦਾਂ ਦੇ ਕ੍ਰਾਈਮਾਂ ਨੂੰ ਅੰਜਾਮ ਦੇ ਰਿਹਾ।
ਹੂੰ
ਔਰ ਜਿੱਥੇ ਤੱਕ ਤੁਸੀਂ ਭਾਜਪਾ ਦੀ ਇੱਕ ਗੱਲ ਕਰ ਰਹੇ ਨੇ, ਦੇਖੋ ਕਿੱਥੇ ਤੀਹ ਕਰੋੜ ਯੂਪੀ ਦੀ ਆਬਾਦੀ, ਕਿੱਥੇ ਤਿੰਨ ਕਰੋੜ ਪੰਜਾਬ ਦੀ ਆਬਾਦੀ।
ਹੂੰ
ਤੁਸੀਂ ਅੱਜ ਹਾਲਾਤ ਤਾਂ ਦੇਖੋ ਪੰਜਾਬ ਦੇ ਵਿੱਚ ਕੀ ਹੈਗੇ ਨੇ, ਇੱਕ ਸੌ ਚੌਂਤੀ ਤੋਂ ਉੱਪਰ ਜਿਹੜੇ ਨੇ ਕਿ
ਨਹੀਂ ਚਲੋ ਤਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਨੇ ਨਰਵਾਲ ਸਾਹਿਬ, ਅਸੀਂ ਬਾਰਡਰ ਸਟੇਟ, ਉਸ ਤੋਂ ਬਾਅਦ ਫਿਰ ਪੁਲਿਸ ਉਸ ਤਰੀਕੇ ਦੇ ਨਾਲ ਹੁੰਦੀ ਹੈ। ਮੈਂ ਤਾਂ ਇਹ ਵੀ ਜਾਣਨਾ ਚਾਹ ਰਿਹਾ ਕਿ ਅਸੀਂ ਕੰਪੇਅਰ ਕਿਉਂ ਕਰ ਰਹੇ ਹਾਂ ਯੂਪੀ ਦੇ ਨਾਲ, ਮਨੀਪੁਰ ਦੇ ਨਾਲ ਕਿਉਂ ਕੰਪੇਅਰ ਕਰ ਰਹੇ ਹਾਂ ਅਸੀਂ ਪੰਜਾਬ ਨੂੰ?
ਮੇਰੀ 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 ਨਹੀਂ, ਅਸੀਂ ਅਸੀਂ ਕੰਪੇਅਰ ਕਰਦੇ ਨਹੀਂ, ਸਾਨੂੰ ਕੰਪੇਅਰ ਸਾਨੂੰ ਕੰਪੈਰੀਜ਼ਨ ਦੀ ਜ਼ਰੂਰਤ ਹੀ ਨਹੀਂ।
ਹੂੰ
ਸਾਡਾ ਬੰਦਾ ਘਰੋਂ ਬਾਹਰ ਗਿਆ ਸੇਫ ਨਹੀਂ, ਉਹ ਤੋਂ ਬਾਅਦ ਚ ਤੁਸੀਂ ਕਹੋ ਅਸੀਂ ਇਨਕਾਊਂਟਰ ਕਰਤਾ, ਉਹ ਤੋਂ ਬਾਅਦ ਵਿੱਚ ਤੁਸੀਂ ਕਹੋ ਅਸੀਂ ਬੰਦੇ ਫੜ ਲਏ, ਉਹਨੂੰ ਘਰਦਿਆਂ ਨੇ ਛਿੱਕੂ ਤੇ ਟੰਗਣਾ, ਜਦੋਂ ਘਰ ਦਾ ਜੀ ਨਹੀਂ ਰਿਹਾ, ਜਦੋਂ ਘਰ ਦਾ ਕਮਾਊ ਪੁੱਤ ਹੀ ਨਹੀਂ ਰਿਹਾ, ਉਹ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ ਉਹਨਾਂ ਨੂੰ?
ਹੂੰ ਠੀਕ ਹੈ, ਸਹੀ ਗੱਲ ਹੈ। ਹੂੰ
ਤੁਸੀਂ ਇੱਕ ਇੱਕ ਚੀਜ਼ ਹੋਰ ਦੱਸੋ, ਆ ਮੇਰੇ ਭਾਜਪਾ ਦੇ ਵੀਰ ਜਿਹੜੇ ਇੱਥੇ ਆ ਕੇ ਕਹਿ ਰਹੇ ਨੇ ਕਿ ਜੇ ਤੁਸੀਂ ਐਂ ਹੀ ਚਲਾਉਣਾ ਐਨ ਆਰ ਆਈਆਂ ਵੀ ਐਨ ਆਰ ਆਈਆਂ ਵਾਲੇ, ਕਿ ਐਨ ਆਰ ਆਈ ਜਿਹੜੇ ਸਾਡੇ ਭਰਾ, ਉਹਨਾਂ ਨੇ ਕਿਹਾ ਅਸੀਂ ਸੰਮੇਲਨ ਕੀਤਾ, ਕਹਿੰਦੇ ਜੇ ਤੁਸੀਂ ਐਂ ਹੀ ਚਲਾਉਣਾ ਤਾਂ ਸਾਡੀ ਇੱਥੇ ਵਾਲੀ ਜ਼ਮੀਨ ਵੀ ਖਰੀਦ ਲਓ, ਨਹੀਂ ਤਾਂ ਅਸੀਂ ਵੇਚ ਕੇ ਆਉਣ ਨੂੰ ਤਿਆਰ ਨੇ।
ਜੀ, ਹੂੰ ਹੂੰ
ਪੰਜਾਹ ਕਿਲੋਮੀਟਰ ਤੱਕ ਦਾ ਦਾਇਰਾ ਤੁਹਾਡੇ ਕੋਲ ਹੈ, ਤੁਸੀਂ ਕਿਉਂ ਨਹੀਂ ਬੀਐਸਐਫ ਉਹ ਸਖਤ ਕਰਦੇ? ਤੁਸੀਂ ਕਿੱਥੋਂ ਏ ਕੇ ਸੰਤਾਲੀ ਨਾਲ ਕਿੱਥੋਂ ਆ ਜਾਂਦੀਆਂ ਨੇ?
ਹੂੰ
ਅੱਜ ਜਿਹੜੀ ਇੱਥੇ ਆ ਕੇ ਗੱਲ ਕਰ ਰਹੇ ਨੇ ਭਾਜਪਾ ਵਾਲੇ ਵੀਰ, ਕੀ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਜਦੋਂ ਲਾਰੈਂਸ ਬਿਸ਼ਨੋਈ ਦੀ ਪੰਜਾਬ ਦੇ ਵਿੱਚ ਇੰਟਰਵਿਊ ਹੁੰਦੀ ਹੈ, ਮੇਰੀ ਗੱਲ ਸੁਣੋ ਤੁਸੀਂ।
ਹੂੰ ਠੀਕ ਹੈ, ਚਲੋ ਨਰਵਾਲ ਸਾਹਿਬ ਥੋੜੇ ਅੱਗੇ ਵਧਾਈਏ ਚਰਚਾ ਨੂੰ। ਤੁਹਾਡੀ ਤੁਹਾਡੀ ਗੱਲ ਆ ਗਈ ਸਰ, ਜਵਾਬ ਲੈਣਾ ਮੈਂ। ਠੀਕ ਹੈ, ਤੁਸੀਂ ਇੰਪੋਰਟੈਂਟ ਗੱਲ ਰੱਖੀ ਹੈ, ਬਰਾੜ ਸਾਹਿਬ ਰਿਐਕਟ ਕਰ ਦਿਓ। ਪੰਜਾਹ ਕਿਲੋਮੀਟਰ ਬੀਐਸਐਫ ਦੇ ਕੋਲ ਹੈ, ਪੰਜਾਬ ਦੇ ਲੋਕ ਵੀ ਜਾਨਣਾ ਚਾਹੁੰਦੇ ਨੇ ਕਿ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰੀ ਸਿਰਫ ਪੰਜਾਬ ਸਰਕਾਰ ਦੀ ਜਾਂ ਸੈਂਟਰ ਦੀ ਵੀ ਕੋਈ ਨਾ ਕੋਈ ਜਵਾਬਦੇਹੀ ਬਣਦੀ ਹੈ?
ਦੇਖੋ, ਇੱਕ ਗੱਲ ਹੈ ਕਿ ਜੇ ਕਿਤੇ ਸੈਂਟਰ ਦੀ ਕੋਈ ਢਿੱਲ ਮੱਠ ਹੋਵੇ ਤਾਂ ਗਵਰਨਮੈਂਟ ਨੂੰ ਲਿਖਤਾ ਪੜਤੀ ਜ਼ਰੂਰ ਕਰਨੀ ਚਾਹੀਦੀ ਹੈ, ਇੱਕ ਗੱਲ।
ਜੀ ਹੂੰ।
ਦੂਜੀ ਗੱਲ, ਚਲੋ ਕਾਂਗਰਸ ਵਾਲੇ ਵੀਰ ਦਾ ਤਾਂ ਕੀ ਜਵਾਬ ਦੇਣਾ, ਮੈਂ ਕਾਂਗਰਸ ਵਾਲਾ ਚਿੱਠਾ ਚੱਕ ਲਿਆਉਂਗਾ ਜਦੋਂ ਕਿਤੇ ਅਗਲੇ ਵਾਰੀ ਆਏ।